ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ YouTube channel ਉੱਪਰ। I hope ਦੋਸਤੋ ਤੁਸੀਂ ਵਧੀਆ ਹੋਵੋਗੇ ਤੇ ਪੇਪਰਾਂ ਦੀ ਤਿਆਰੀ ਬਹੁਤ ਵਧੀਆ ਤਰੀਕੇ ਦੇ ਨਾਲ ਕਰ ਰਹੇ ਹੋਵੋਗੇ। ਦੋਸਤੋ, ਜੇਕਰ ਪਹਿਲਾਂ ਵਾਲੀਆਂ ਵੀਡੀਓਜ਼ ਤੁਸੀਂ ਨਹੀਂ ਦੇਖੀਆਂ, ਬਹੁਤ ਹੀ ਜ਼ਿਆਦਾ ਵਧੀਆ ਕੰਟੈਂਟ ਉਸ ਵਿੱਚ ਦਿੱਤਾ ਗਿਆ ਵੀਡੀਓ ਦੇ ਵਿੱਚ, ਜੇਕਰ ਨਹੀਂ ਦੇਖਿਆ ਤਾਂ ਉਹਨਾਂ ਨੂੰ ਜ਼ਰੂਰ ਦੇਖ ਲੈਣਾ ਦੋਸਤੋ, ਬਹੁਤ ਹੀ ਜ਼ਿਆਦਾ ਹੈਲਪਫੁਲ ਰਹਿਣ ਵਾਲੀਆਂ ਹਨ ਤੁਹਾਡੇ ਆਉਣ ਵਾਲੇ ਪੇਪਰਾਂ ਦੇ ਲਈ ਦੋਸਤੋ। ਤਾਂ ਅੱਜ ਆਪਾਂ ਦਸ ਗੁਰੂਆਂ ਦੇ ਅਤੇ ਇਸ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਕੁਐਸਚਨ ਆਪਾਂ ਲੈ ਕੇ ਚੱਲਾਂਗੇ, ਬਟ ਕੀ ਹੈ, ਸਟਾਰਟਿੰਗ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਹੋਵੇਗੀ। ਤਾਂ ਦੋਸਤੋ, ਇਸ ਵੀਡੀਓ ਨੂੰ ਐਂਡ ਤੱਕ ਦੇਖਣਾ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਵੀਡੀਓ ਰਹਿਣ ਵਾਲੀ ਹੈ ਤੁਹਾਡੇ ਲਈ। ਤੁਹਾਡੇ ਐਗਜ਼ਾਮ ਦੇ ਵਿੱਚ ਭਾਵੇਂ ਪੇਪਰ ਏ ਹੋਵੇ ਜਾਂ ਬੀ ਹੋਵੇ, ਦੋਨਾਂ ਦੇ ਵਿੱਚ ਗੁਰੂਆਂ ਦੇ ਨਾਲ ਰਿਲੇਟਡ ਕੁਐਸਚਨ ਆਉਣਗੇ ਤੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਹਨ ਜੋ ਕਿ ਇੱਥੇ ਕਰਵਾਏ ਜਾਣਗੇ ਦੋਸਤੋ। ਤਾਂ ਆਪਾਂ ਚੱਲਦੇ ਹਾਂ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਪਹਿਲੇ ਕੁਐਸਚਨ ਨਾਲ। ਉਸ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਦੇਵਾਂ ਕਿ ਜੇਕਰ ਚੈਨਲ ਤੇ ਨਿਊ ਵਿਊਅਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਦੋਸਤੋ, ਅਤੇ ਜੇਕਰ ਵੀਡੀਓ ਵਧੀਆ ਲੱਗੀ ਉਸ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਵੱਧ ਤੋਂ ਵੱਧ ਅਤੇ ਕਮੈਂਟ ਜ਼ਰੂਰ ਕਰਨਾ ਦੋਸਤੋ। ਜੇਕਰ ਤੁਹਾਨੂੰ ਕੁਐਸਚਨਾਂ ਦੇ ਆਨਸਰ ਆਉਂਦੇ ਹਨ ਤਾਂ ਉਹਨਾਂ ਨੂੰ ਆਨਸਰ ਜ਼ਰੂਰ ਦੇਣਾ ਦੋਸਤੋ। ਤਾਂ ਚੱਲਦੇ ਹਾਂ ਪਹਿਲੇ ਕੁਐਸਚਨ ਵੱਲ। ਪਹਿਲਾ ਕੁਐਸਚਨ ਕਹਿੰਦਾ ਦੋਸਤੋ, ਕਹਿੰਦਾ ਹੈ ਸਿੱਖ ਧਰਮ ਦੇ ਸੰਸਥਾਪਕ ਕੌਣ ਸੀ? ਤਾਂ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ ਅਤੇ ਸਾਰਿਆਂ ਨੂੰ ਆਉਂਦਾ ਵੀ ਹੋਵੇਗਾ ਦੋਸਤੋ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ ਪੇਪਰ ਏ ਦੇ ਲਈ ਅਤੇ ਪੇਪਰ ਬੀ ਦੇ ਲਈ, ਦੋਨਾਂ ਦੇ ਵਿੱਚ ਕੀ ਹੈ ਇਹ ਕੁਐਸਚਨ ਪੁੱਛਿਆ ਜਾਂਦਾ ਹੈ। ਤੇ ਸਾਰਿਆਂ ਨੂੰ ਪਤਾ ਹੈ ਸਿੱਖ ਧਰਮ ਦੇ ਸੰਸਥਾਪਕ ਸ੍ਰੀ ਗੁਰੂ ਨਾਨਕ ਦੇਵ ਜੀ, ਇਸ ਦਾ ਰਾਈਟ ਆਨਸਰ ਹੈ, ਸਾਰਿਆਂ ਨੂੰ ਪਤਾ ਹੋਵੇਗਾ। ਤਾਂ ਦੋਸਤੋ, ਪੇਪਰ ਏ ਦੇ ਵਿੱਚ ਜਦੋਂ ਇਸ ਤਰ੍ਹਾਂ ਦੇ ਕੁਐਸਚਨ ਆਉਂਦੇ ਹਨ ਤਾਂ ਉੱਥੇ ਪੈਨਿਕ ਨਾ ਹੋਵੋ ਕਿ ਤੁਹਾਨੂੰ ਆਉਂਦਾ ਹੁੰਦਾ ਹੈ, ਉਸ ਨੂੰ ਇਹ ਸੋਚ ਕੇ ਚੱਲੋ ਕਿ ਮੈਨੂੰ ਇਹ ਕੁਐਸਚਨ ਨਹੀਂ ਆਉਂਦਾ, ਬਟ ਕੀ ਹੈ ਮੈਂ ਇਸ ਨੂੰ ਕਰ ਦਿੱਤਾ ਹੈ, ਤਾਂ ਦੂਜੇ ਕੁਐਸਚਨ ਵੀ ਤੁਹਾਨੂੰ ਈਜ਼ੀਲੀ ਹੋ ਜਾਣਗੇ। ਜੇਕਰ ਤੁਸੀਂ ਇੱਥੇ ਇਹ ਕਹਿ ਗਏ ਕਿ ਮੈਨੂੰ ਇਹ ਕੁਐਸਚਨ ਆਉਂਦਾ ਤੇ ਇਸ ਤੋਂ ਅਗਲੇ ਕੁਐਸਚਨ ਵੀ ਆਉਂਦੇ ਹੋਣਗੇ, ਤਾਂ ਅਗਲੇ ਸੌਖੇ ਕੁਐਸਚਨ ਵੀ ਤੁਹਾਨੂੰ ਔਖੇ ਲੱਗਣ ਲੱਗ ਜਾਣਗੇ ਦੋਸਤੋ। ਤਾਂ ਜੇਕਰ ਤੁਸੀਂ ਮੇਰੀ ਗੱਲ ਨਾਲ ਸਹਿਮਤ ਹੋ ਤਾਂ ਦੋਸਤੋ ਚੱਲਦੇ ਹਾਂ ਆਪਾਂ ਅਗਲੇ ਕੁਐਸਚਨ ਵੱਲ। ਕਹਿੰਦਾ ਹੈ ਕਿ ਪੰਜਾਬ ਵਿੱਚ ਭਗਤੀ ਅੰਦੋਲਨ ਦੇ ਸੰਸਥਾਪਕ ਕੌਣ ਸੀ? ਸੌਰੀ, ਪੰਜਾਬ ਵਿੱਚ ਭਗਤੀ ਅੰਦੋਲਨ ਦੇ ਸੰਸਥਾਪਕ, ਤਾਂ ਕੁਐਸਚਨ ਥੋੜ੍ਹਾ ਜਿਹਾ ਐਗਜ਼ਾਮੀਨਰ ਨੇ ਇੱਥੇ ਫੋਰੂ ਪਾ ਦਿੱਤਾ ਹੈ, ਭਗਤੀ ਅੰਦੋਲਨ ਦੇ ਸੰਸਥਾਪਕ ਕਹਿ ਦਿੱਤਾ। ਤਾਂ ਨਾਮਦੇਵ, ਗੁਰੂ ਨਾਨਕ ਦੇਵ ਜੀ, ਤਾਂ ਇਹਨਾਂ ਦੋਨਾਂ ਦੇ ਵਿੱਚ ਕਨਫਿਊਜ਼ਨ ਹੋਵੇਗੀ ਉਹਨਾਂ ਨੂੰ ਜੋ ਕਿ ਬਿਲਕੁਲ ਵੀ ਨਹੀਂ ਪੜ੍ਹੇ, ਬਟ ਜੋ ਪੜ੍ਹੇ ਹਨ ਉਹ ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਆਨਸਰ ਲਾ ਦੇਣਗੇ। ਤਾਂ ਦੋਸਤੋ, ਕੁਐਸਚਨ ਆਉਂਦਾ ਹੁੰਦਾ ਹੈ ਕਿ ਭਗਤੀ ਅੰਦੋਲਨ ਭਗਤੀ ਅੰਦੋਲਨ ਦੀ ਨਾਰਥ ਇੰਡੀਆ ਦੇ ਵਿੱਚ ਸਥਾਪਨਾ ਜੋ ਹੈ ਨਾਮਦੇਵ ਜੀ ਨੇ ਕੀਤੀ ਸੀ।
ਸੌਰੀ ਰਾਮਾਨੰਦ ਜੀ ਨੇ ਰਾਮਾਨੰਦ ਜੀ ਨੇ ਕੀਤੀ ਸੀ। ਤੇ ਰਾਮਾਨੁਜ ਜੀ ਨੇ ਕਿੱਥੇ ਕੀਤੀ? ਸਾਊਥ ਇੰਡੀਆ ਦੇ ਵਿੱਚ ਕੀਤੀ। ਤਾਂ ਦੋਸਤੋ, ਇਹ ਵੀ ਯਾਦ ਰੱਖਣਾ ਹੈ, ਗੁਰੂ ਨਾਨਕ ਦੇਵ ਜੀ ਤਾਂ ਭਗਤੀ ਅੰਦੋਲਨ ਦੇ ਸੰਸਥਾਪਕ ਕਿੱਥੇ? ਪੰਜਾਬ ਦੇ ਵਿੱਚ ਹੋਏ ਹਨ। ਤਾਂ ਇਹ ਕੀ ਹੈ, ਕੁਐਸਚਨ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ। ਨੈਕਸਟ ਕੁਐਸਚਨ ਦੀ ਗੱਲ ਕਰੀਏ, ਕਹਿੰਦਾ ਹੈ ਕਿ ਗੁਰੂ ਨਾਨਕ ਦੇਵ ਜੀ ਦਾ ਜਨਮ ਕਿਸ ਸਾਲ ਹੋਇਆ ਸੀ? ਤਾਂ ਇਹ ਕਾਫੀ ਤਰੀਕੇ ਨਾਲ ਬਣ ਸਕਦਾ, ਆਪਾਂ ਉਸ ਦੀ ਗੱਲ ਵੀ ਕਰਾਂਗੇ ਦੋਸਤੋ। ਸਭ ਤੋਂ ਪਹਿਲਾਂ ਤਾਂ ਜਨਮ ਕਿਸ ਸਾਲ ਹੋਇਆ ਸੀ? ਤਾਂ ਸਾਰਿਆਂ ਨੂੰ ਪਤਾ ਹੈ ਚੌਦਾਂ ਸੌ ਉਣਹੱਤਰ ਈਸਵੀ ਨੂੰ ਹੋਇਆ ਸੀ। ਜਾਂ ਕੁਐਸਚਨ ਇਸ ਤਰ੍ਹਾਂ ਆ ਸਕਦਾ ਹੈ, ਕਿਹੜੀ ਸਦੀ ਦੇ ਵਿੱਚ ਹੋਇਆ ਸੀ? ਤਾਂ ਇਹ ਕੀ ਆ ਜਾਵੇਗਾ? ਪੰਦਰਵੀਂ ਸਦੀ ਆ ਜਾਵੇਗਾ। ਦੋਸਤੋ, ਇਹ ਕੁਐਸਚਨ ਬਣ ਸਕਦਾ ਹੈ, ਤਾਂ ਇਸ ਨੂੰ ਵੀ ਨਾਲ ਲੈ ਕੇ ਚੱਲਣਾ, ਚੌਦਾਂ ਸੌ ਉਣਹੱਤਰ ਜਾਂ ਪੰਦਰਵੀਂ ਸਦੀ ਆ ਸਕਦਾ ਹੈ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਗੁਰੂ ਨਾਨਕ ਦੇਵ ਜੀ ਦੇ ਸਮਕਾਲੀ ਮੁਗਲ ਸ਼ਾਸਕ ਕੌਣ ਸੀ? ਤਾਂ ਸਮਕਾਲੀ ਮੁਗਲ ਸ਼ਾਸਕ ਦੀ ਗੱਲ ਕਰੀਏ ਤਾਂ ਇੱਥੇ ਬਾਬਰ ਹੈ ਤੇ ਬਾਬਰ ਦਾ ਲੜਕਾ ਕੌਣ ਹੈ? ਹਿਮਾਯੂੰ ਹੈ। ਦੋਨੇ ਇੱਥੇ ਸਨ। ਤਾਂ ਸਮਕਾਲੀ ਮੁਗਲ ਸ਼ਾਸਕ ਕੀ ਹੈ? ਇਸ ਦਾ ਆਨਸਰ ਆ ਜਾਵੇਗਾ ਦੋਵੇਂ ਬੀ ਅਤੇ ਸੀ, ਇਸ ਦਾ ਰਾਈਟ ਆਨਸਰ ਆ ਜਾਵੇਗਾ ਦੋਸਤੋ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ satguru nanak pargateya ਮਿਟੀ ਧੁੰਦ ਜਗ ਚਾਨਣ ਹੋਆ, ਇਹ ਸ਼ਬਦ ਕਿਸਨੇ ਕਹੇ? ਤਾਂ ਵੈਰੀ ਇੰਪੋਰਟੈਂਟ ਹੈ, ਤੁਹਾਨੂੰ ਪੇਪਰ ਦੇ ਵਿੱਚ ਦੇਖਣ ਨੂੰ ਮਿਲਿਆ ਵੀ ਹੋਵੇਗਾ ਇਹ ਕੁਐਸਚਨ। ਪੇਪਰ ਏ ਦੇ ਵਿੱਚ ਕੀ ਹੈ, ਇਹ ਕੁਐਸਚਨ ਪਿਆ ਸੀ। ਤਾਂ satguru nanak pargateya, ਇੱਥੇ ਨਾਨਕ ਦੀ ਗੱਲ ਆ ਗਈ, ਤਾਂ ਇੱਥੇ ਆਨਸਰ ਗੁਰੂ ਨਾਨਕ ਦੇਵ ਜੀ ਲਾ ਦਿੱਤਾ ਹੋਵੇਗਾ ਕਾਫੀ ਮੇਰੇ ਦੋਸਤਾਂ ਮਿੱਤਰਾਂ ਨੇ, ਤਾਂ ਉਹਨਾਂ ਦਾ ਕੀ ਹੈ, ਡੋਲੂ ਮਾਂਜਿਆ ਗਿਆ ਹੋਵੇਗਾ। ਤਾਂ ਇਸ ਤਰ੍ਹਾਂ ਦਾ ਕੁਐਸਚਨ ਜਦੋਂ ਵੀ ਆ ਜਾਵੇ ਤਾਂ ਨਾਨਕ ਨੂੰ ਦੇਖ ਕੇ ਨਾਨਕ ਨਾ ਲਾਇਆ ਕਰੋ, ਕਿਉਂਕਿ ਦਸ ਗੁਰੂ ਸਾਹਿਬਾਨਾਂ ਨੇ ਜਦੋਂ ਵੀ ਬਾਣੀ ਦੇ ਵਿੱਚ ਕੋਈ ਤੁਕ ਲਿਖੀ ਹੈ ਤਾਂ ਨਾਨਕ ਜ਼ਰੂਰ ਉਹਨਾਂ ਨੇ ਵਿੱਚ ਅੰਕਿਤ ਕੀਤਾ ਹੋਇਆ ਹੈ। ਤਾਂ ਇਹ ਜ਼ਰੂਰੀ ਨਹੀਂ। ਇਸ ਦਾ ਰਾਈਟ ਆਨਸਰ ਹੈ ਦੋਸਤੋ, ਭਾਈ ਗੁਰਦਾਸ ਜੀ ਨੇ ਇਹ ਸਤਰਾਂ ਲਿਖੀਆਂ। ਉਹਨਾਂ ਨੇ ਕਿਹਾ satguru nanak pargateya ਮਿਟੀ ਧੁੰਦ ਜਗ ਚਾਨਣ ਹੋਆ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਕੌਣ ਸਨ? ਤਾਂ ਮਹਿਤਾ ਕਾਲੂ, ਧੀਰਮਲ, ਤੇਜਭਾਨ, ਹਰੀਰਾਮ। ਤਾਂ ਇਸ ਦਾ ਰਾਈਟ ਆਨਸਰ ਹੈ ਮਹਿਤਾ ਕਾਲੂ। ਅਤੇ ਨੈਕਸਟ ਕੁਐਸਚਨ ਦੀ ਗੱਲ ਕੀਤੀ ਹੈ, ਕਹਿੰਦਾ ਗੁਰੂ ਨਾਨਕ ਦੇਵ ਜੀ ਦੀ ਮਾਤਾ ਕੌਣ ਸੀ? ਤਾਂ ਮਾਤਾ ਜੀ ਸਨ ਤ੍ਰਿਪਤਾ ਦੇਵੀ ਜੀ, ਇਸ ਦਾ ਰਾਈਟ ਆਨਸਰ ਹੋ ਜਾਵੇਗਾ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਗੁਰੂ ਨਾਨਕ ਦੇਵ ਜੀ ਦੀਆਂ ਯਾਤਰਾਵਾਂ ਨੂੰ ਕਿਸ ਨਾਮ ਵਜੋਂ ਵਜੋਂ ਜਾਣਿਆ ਜਾਂਦਾ ਹੈ? ਤਾਂ ਮੰਜੀਆਂ ਨਹੀਂ ਜੀ, ਉਦਾਸੀਆਂ ਕੀ ਹੈ, ਇਸਦਾ ਰਾਈਟ ਆਨਸਰ ਹੋਵੇਗਾ। ਪੀੜ੍ਹੀਆਂ ਨਹੀਂ, ਉਪਰੋਕਤ ਕੋਈ ਵੀ ਨਹੀਂ, ਤਾਂ ਇੱਥੇ ਉਦਾਸੀਆਂ ਹੋ ਜਾਵੇਗਾ। ਤਾਂ ਚਾਰ ਉਦਾਸੀਆਂ ਕੀਤੀਆਂ ਗੁਰੂ ਨਾਨਕ ਦੇਵ ਜੀ ਨੇ, ਕਿਹੜੀ ਕਿਹੜੀ ਦਿਸ਼ਾ ਵਿੱਚ ਕੀਤੀਆਂ ਹਨ? ਤੁਸੀਂ ਸਭ ਤੋਂ ਪਹਿਲੀ ਉਦਾਸੀ ਕਿਹੜੀ ਦਿਸ਼ਾ ਵਿੱਚ ਕੀਤੀ ਹੈ, ਦੂਜੀ, ਤੀਜੀ, ਚੌਥੀ, ਉਸ ਨੂੰ ਸੀਕੁਐਂਸ ਵਾਈਜ਼ ਮੈਨੂੰ ਦੱਸਣਾ ਹੈ ਕਮੈਂਟ ਬਾਕਸ ਦੇ ਵਿੱਚ। ਅਤੇ ਕਿਹੜੇ ਕਿਹੜੇ ਸਾਲ ਕੀਤੀ ਹੈ, ਮੈਂ ਤੁਹਾਨੂੰ ਇਹ ਨਹੀਂ ਕਹਾਂਗਾ ਕਿਉਂਕਿ ਇਹ ਕੁਐਸਚਨ ਨਹੀਂ ਬਣਦਾ, ਬਟ ਉਹ ਜ਼ਰੂਰ ਬਣੇਗਾ, ਦਿਸ਼ਾਵਾਂ ਵਾਲਾ ਆਵੇਗਾ। ਪਹਿਲੀ ਕਿਹੜੀ ਯਾਤਰਾ ਕੀਤੀ, ਪਹਿਲੀ ਉਦਾਸੀ ਕੀਤੀ, ਕਿਹੜੀ ਦਿਸ਼ਾ ਵਿੱਚ ਕੀਤੀ ਸੀ।
ਤਾਂ ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਦੁਆਰਾ ਕਿਸ ਸ਼ਹਿਰ ਦੀ ਸਥਾਪਨਾ ਕੀਤੀ ਗਈ ਸੀ? ਤਾਂ ਤਰਨਤਾਰਨ ਸਾਹਿਬ ਦੀ ਸਥਾਪਨਾ ਕਿਸ ਨੇ ਕੀਤੀ, ਕਿਹੜੇ ਗੁਰੂ ਸਾਹਿਬਾਨ ਨੇ ਕੀਤੀ ਸੀ? ਤਾਂ ਉਹ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਦੋਸਤੋ, ਅਤੇ ਕਦੋਂ ਕੀਤੀ ਸੀ, ਕਿਹੜਾ ਸਾਲ ਸੀ ਉਹ। ਖਡੂਰ ਸਾਹਿਬ ਦੀ ਜੋ ਨਗਰ ਵਸਾਇਆ ਸੀ ਉਹ ਕਿਹੜੇ ਗੁਰੂ ਸਾਹਿਬਾਨ ਨੇ ਵਸਾਇਆ ਸੀ, ਕਿੰਨਵੇਂ ਗੁਰੂ ਸਨ, ਕਮੈਂਟ ਬਾਕਸ ਵਿੱਚ ਦੱਸਣਾ ਹੈ ਦੋਸਤੋ। ਤਾਂ ਇਹ ਕੀ ਹੈ ਤੁਸੀਂ ਦੱਸਣਾ ਹੈ। ਕਰਤਾਰਪੁਰ ਜਲੰਧਰ ਦੇ ਵਿੱਚ ਹੈ ਤੇ ਕਰਤਾਰਪੁਰ ਪਾਕਿਸਤਾਨ ਦੇ ਵਿੱਚ ਹੈ। ਤਾਂ ਦੋ ਕਰਤਾਰਪੁਰ ਹਨ, ਕਰਤਾਰਪੁਰ ਜਲੰਧਰ ਦੇ ਵਿੱਚ ਹੈ ਜੋ ਉਹ ਕਿਹੜੇ ਗੁਰੂ ਸਾਹਿਬਾਨ ਨੇ ਵਸਾਇਆ ਸੀ, ਤਾਂ ਇਹ ਵੀ ਕਮੈਂਟ ਬਾਕਸ ਵਿੱਚ ਦੱਸਣਾ। ਇਹਦਾ ਰਾਈਟ ਆਨਸਰ ਕੀ ਹੈ ਦੋਸਤੋ? ਪਾਕਿਸਤਾਨ, ਕਰਤਾਰਪੁਰ ਹੈ, ਪਾਕਿਸਤਾਨ ਹੈ ਜੋ ਇਸ ਦਾ ਰਾਈਟ ਆਨਸਰ ਹੈ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਸੰਗਤ ਦੀ ਧਾਰਨਾ ਕਿਸਨੇ ਸਥਾਪਿਤ ਕੀਤੀ? ਤਾਂ ਸੰਗਤ ਦੀ ਧਾਰਨਾ ਸੀ ਜੋ ਇਹ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕੀ ਹੈ ਸਥਾਪਿਤ ਕੀਤੀ ਸੀ। ਹਾਂਜੀ, ਪਹਿਲਾਂ ਕੀ ਹੈ ਇੱਥੇ ਸੰਗਤ ਦੀ ਧਾਰਨਾ ਕਿਸਨੇ ਸਥਾਪਿਤ, ਇਹ ਤਾਂ ਗੁਰੂ ਨਾਨਕ ਦੇਵ ਜੀ, ਤੇ ਜੇ ਆ ਜਾਵੇ ਪਹਿਲਾਂ ਪੰਗਤ ਫਿਰ ਸੰਗਤ, ਤਾਂ ਉਹ ਕਿਸਨੇ, ਗੁਰੂ ਅਮਰਦਾਸ ਜੀ ਨੇ ਕੀ ਆ ਉਹ ਸੰਸ਼ੋਧਿਤ ਕੀਤਾ ਸੀ, ਇਹਨਾਂ ਨੂੰ ਥੋੜ੍ਹਾ ਜਿਹਾ ਉਹਨਾਂ ਨੇ ਕੀ ਆ ਚੇਂਜ ਕਰਕੇ ਗਾਂਹ ਉਹਨਾਂ ਨੂੰ ਉਚਾਰਿਆ ਸੀ। ਨੈਕਸਟ ਕੁਐਸਚਨ ਕਹਿੰਦਾ ਬਾਰਾਂ ਮਾਹ ਕਿਸ ਗੁਰੂ ਦੀ ਰਚਨਾ ਹੈ? ਤਾਂ ਦੋਸਤੋ ਬਾਰਾਂ ਮਾਹ ਹੈ ਜੋ ਕਿਸ ਗੁਰੂ ਦੀ ਰਚਨਾ ਹੈ? ਗੁਰੂ ਨਾਨਕ ਦੇਵ ਜੀ ਦੀ ਹੈ। ਤੇ ਬਾਰਾਂ ਮਾਹ ਕੀ ਹੈ ਹੋਰ ਕਿਹੜੇ ਗੁਰੂ ਦੀ ਹੈ? ਸ਼੍ਰੀ ਗੁਰੂ ਅਰਜਨ ਦੇਵ ਜੀ ਦੀ, ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਵੀ ਰਚਨਾ ਹੈ ਇਹ। ਬਸ ਇਹਨਾਂ ਦੇ ਵਿੱਚ ਤੁਸੀਂ ਯਾਦ ਰੱਖਣਾ ਹੈ, ਸਾਡੇ ਕੀ ਹੈ ਜੋ ਬਾਣੀ ਹੈ ਉਹ ਇਕੱਤੀ ਰਾਗਾਂ ਦੇ ਵਿੱਚ ਹੈ, ਤੇ ਇਕੱਤੀਆਂ ਦੇ ਵਿੱਚੋਂ ਰਾਗ ਤੁਖਾਰੀ ਹੈ ਜੋ ਗੁਰੂ ਨਾਨਕ ਦੇਵ ਜੀ ਦੀ ਹੈ ਬਾਰਾਂ ਮਾਹ, ਤੇ ਰਾਗ ਮਾਝ ਹੈ ਜੋ ਉਹ ਗੁਰੂ ਅਰਜਨ ਦੇਵ ਜੀ ਦੀ ਹੈ ਬਾਰਾਂ ਮਾਹ। ਤਾਂ ਯਾਦ ਰੱਖਣਾ ਦੋਸਤੋ, ਬਹੁਤ ਵਾਰ ਕੁਐਸਚਨ ਆਇਆ ਹੈ ਬਾਰਾਂ ਮਾਹ ਦੀ ਰਚਨਾ ਕੀ ਹੈ। ਹੋ ਸਕਦਾ ਇੱਥੇ ਗੁਰੂ ਅਰਜਨ ਦੇਵ ਜੀ ਲਾਓ ਤੁਸੀਂ ਤਾਂ ਕੀ ਹੈ ਡੋਲੂ ਮਾਂਜਿਆ ਜਾਵੇਗਾ। ਬਾਰਾਂ ਮਾਹ ਜੇਕਰ ਇਕੱਲਾ ਆ ਜਾਵੇ ਤਾਂ ਗੁਰੂ ਨਾਨਕ ਦੇਵ ਜੀ ਲਾਉਣਾ। ਹਾਂ, ਜੇ ਮਾਝ ਬਾਰਾਂ ਮਾਹ ਪਾਇਆ ਹੋਵੇ ਤਾਂ ਗੁਰੂ ਅਰਜਨ ਦੇਵ ਜੀ ਉਦੋਂ ਲਾਉਣਾ ਬਣਦਾ ਹੈ ਦੋਸਤੋ। ਨੈਕਸਟ ਕਹਿੰਦਾ ਹੈ ਕਰਤਾਰਪੁਰ ਪਾਕਿਸਤਾਨ ਕਿਹੜੀ ਨਦੀ ਤੇ ਸਥਿਤ ਹੈ? ਤਾਂ ਬਹੁਤ ਇੰਪੋਰਟੈਂਟ ਕੁਐਸਚਨ ਹੈ ਦੋਸਤੋ। ਕਰਤਾਰਪੁਰ ਪਾਕਿਸਤਾਨ ਹੈ ਜੋ ਰਾਵੀ ਨਦੀ ਤੇ ਸਥਿਤ ਹੈ, ਤਾਂ ਇਹ ਵੀ ਯਾਦ ਰੱਖਣਾ ਹੈ ਦੋਸਤੋ, ਰਾਵੀ ਨਦੀ ਤੇ ਹੈ। ਕਿੰਨੇ ਜ਼ਿਲ੍ਹਿਆਂ ਨਾਲ ਲੱਗਦੀ ਹੈ? ਕਮੈਂਟ ਬਾਕਸ ਵਿੱਚ ਦੱਸ ਦੇਣਾ ਕਿ ਕਿਹੜੇ ਕਿਹੜੇ ਜ਼ਿਲ੍ਹੇ ਉਹਨਾਂ ਦੇ ਨਾਮ ਦੱਸਣੇ ਹਨ ਅਤੇ ਇਹ ਦੱਸਣਾ ਹੈ ਕਿ ਉਹ ਕਿਹੜਾ ਏਰੀਆ ਹੈ ਪੰਜਾਬ ਦਾ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਗੁਰੂ ਨਾਨਕ ਦੇਵ ਜੀ ਦੇ ਪੁੱਤਰਾਂ ਦੇ ਨਾਮ ਕੀ ਸਨ? ਗੁਰੂ ਨਾਨਕ ਦੇਵ ਜੀ ਦੇ ਪੁੱਤਰਾਂ ਦੇ ਨਾਮ ਸਨ ਮੋਹਨ ਅਤੇ ਮੋਹਰੀ। ਨਹੀਂ ਸਰ ਜੀ, ਗਲਤ ਹੈ ਇਹ। ਦਾਤੂ ਅਤੇ ਦਾਸੂ ਗਲਤ ਹੈ, ਗੁਰੂ ਨਾਨਕ ਦੇਵ ਜੀ ਦੀ ਗੱਲ ਕੀਤੀ ਹੈ।
ਸ਼੍ਰੀ ਚੰਦ ਅਤੇ ਲਖਮੀ ਦਾਸ ਇਸ ਦਾ ਕੀ ਹੋ ਜਾਵੇਗਾ? ਰਾਈਟ ਆਨਸਰ ਹੋ ਜਾਵੇਗਾ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਜਪਜੀ ਸਾਹਿਬ ਦੀ ਰਚਨਾ ਕਿਸ ਨੇ ਕੀਤੀ? ਤਾਂ ਜਪਜੀ ਸਾਹਿਬ ਦੀ ਰਚਨਾ ਹੈ ਜੋ ਜਪਜੀ ਸਾਹਿਬ ਹੈ, ਸਭ ਤੋਂ ਪਹਿਲਾਂ ਤਾਂ ਇਹ ਪਤਾ ਹੋਣਾ ਚਾਹੀਦਾ ਕਿ ਇਹ ਕੀ ਹੈ, ਰਾਗ ਮੁਕਤ ਬਾਣੀ ਹੈ, ਕੀ ਹੈ, ਰਾਗ ਰਹਿਤ ਵੀ ਕਹਿ ਦਿੰਦੇ ਹਨ ਇਸ ਨੂੰ, ਰਾਗ ਰਹਿਤ ਬਾਣੀ ਹੈ, ਕੋਈ ਵੀ ਰਾਗ 'ਚ ਬਾਣੀ ਨਹੀਂ ਲਿਖੀ ਗਈ ਜਪਜੀ ਸਾਹਿਬ। ਅਤੇ ਦੂਜਾ ਕੀ ਹੈ, ਇਹ ਜਪਜੀ ਸਾਹਿਬ ਹੈ ਗੁਰੂ ਨਾਨਕ ਦੇਵ ਜੀ ਦੀ ਕੀ ਹੈ, ਰਚਨਾ ਹੈ ਦੋਸਤੋ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਕਿ ਗੁਰੂ ਨਾਨਕ ਦੇਵ ਜੀ ਦੇ ਜਨਮ ਸਮੇਂ ਪੰਜਾਬ ਵਿੱਚ ਕਿਸ ਰਾਜਵੰਸ਼ ਦਾ ਰਾਜ ਸੀ? ਤਾਂ ਗੁਰੂ ਨਾਨਕ ਦੇਵ ਜੀ ਦੇ ਸਮੇਂ ਪੰਜਾਬ ਵਿੱਚ ਕਿਸ ਰਾਜਵੰਸ਼ ਦਾ ਰਾਜ ਸੀ? ਤਾਂ ਇਹ ਤੁਸੀਂ ਕੀ ਹੈ ਦੇਖਣਾ ਹੈ ਕਿ ਕਿਹੜਾ ਰਾਜਵੰਸ਼ ਸੀ ਉਦੋਂ, ਲੋਧੀ ਖਾਨਦਾਨ ਸੀ, ਖਿਲਜੀ ਖਾਨ, ਸੈਯਦ ਜਾਂ ਗੁਲਾਮ? ਤਾਂ ਇਸ ਦਾ ਰਾਈਟ ਆਨਸਰ ਹੋ ਜਾਵੇਗਾ ਦੋਸਤੋ, ਇਹ ਕੀ ਹੈ ਤੁਹਾਡਾ ਕੁਐਸਚਨ ਬਣਦਾ ਹੈ ਕਿ ਇਹ ਕੁਐਸਚਨ ਜਦੋਂ ਵੀ ਆਉਂਦਾ ਹੈ ਪੇਪਰ ਦੇ ਵਿੱਚ ਤਾਂ ਥੋੜ੍ਹਾ ਜਿਹਾ ਕੀ ਹੈ ਤੁਹਾਨੂੰ ਵੀ ਉਲਝਾਉਣ ਵਾਲਾ ਕੁਐਸਚਨ ਬਣ ਜਾਂਦਾ ਹੈ। ਤਾਂ ਇਸ ਦਾ ਤਾਂ ਰਾਈਟ ਆਨਸਰ ਹੋਵੇਗਾ ਲੋਧੀ ਖਾਨਦਾਨ। ਲੋਧੀ ਖਾਨਦਾਨ ਹੈ ਜੋ ਗੁਰੂ ਨਾਨਕ ਦੇਵ ਜੀ ਦੇ ਜਨਮ ਸਮੇਂ ਚੌਦਾਂ ਸੌ ਉਣਹੱਤਰ ਚੌਦਾਂ ਸੌ ਉਣਹੱਤਰ ਤੇ ਇਹ ਲੋਧੀ ਖਾਨਦਾਨ ਹੈ। ਤਾਂ ਸਾਨੂੰ ਪਤਾ ਹੈ ਪੰਦਰਾਂ ਸੌ ਛੱਬੀ ਦੇ ਵਿੱਚ, ਤੁਸੀਂ ਥੋੜ੍ਹਾ ਜਿਹਾ ਇੱਥੇ ਲਾ ਲਓ, ਪੰਦਰਾਂ ਸੌ ਛੱਬੀ ਦੇ ਵਿੱਚ ਕੀ ਹੈ ਪਾਣੀਪਤ ਦਾ ਪਹਿਲਾ ਯੁੱਧ ਹੋਇਆ ਸੀ। ਉਸ ਤੋਂ ਪਹਿਲਾਂ ਕੀ ਹੈ ਦੇਖਿਆ ਜਾਵੇ ਤਾਂ ਕੀ ਹੈ ਚੌਦਾਂ ਸੌ ਪਹਿਲਾਂ ਕੀ ਕੌਣ ਹੋਏ ਸਨ? ਲੋਧੀ ਹੋਏ ਸਨ। ਇਬਰਾਹਿਮ ਲੋਧੀ ਕੀ ਹੈ ਸਰ ਜੀ ਪਹਿਲਾਂ ਹੋਇਆ ਹੋਵੇਗਾ, ਤਾਂ ਲੋਧੀ ਖਾਨਦਾਨ ਕੀ ਹੈ ਇਸ ਦਾ ਰਾਈਟ ਆਨਸਰ ਹੋਵੇਗਾ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਬਾਬਾ ਨਾਨਕ ਦੀਆਂ ਉਦਾਸੀਆਂ ਦਾ ਮੁੱਖ ਉਦੇਸ਼ ਕੀ ਸੀ? ਤਾਂ ਬਾਬਾ ਨਾਨਕ ਦੀਆਂ ਉਦਾਸੀਆਂ ਸਨ, ਉਹਨਾਂ ਦਾ ਮੁੱਖ ਉਦੇਸ਼ ਸੀ ਸਿੱਖ ਧਰਮ ਦਾ ਪ੍ਰਚਾਰ ਕਰਨਾ। ਨਹੀਂ ਜੀ, ਗਲਤ ਹੈ। ਪ੍ਰਾਪਤ ਗਿਆਨ ਦਾ ਪ੍ਰਚਾਰ, ਇਹ ਇਸ ਦਾ ਬਿਲਕੁਲ ਸਹੀ ਆਨਸਰ ਹੈ। ਪ੍ਰਾਪਤ ਗਿਆਨ ਦਾ ਪ੍ਰਚਾਰ ਹੈ ਜੋ ਇਸ ਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਕਿਸ ਗੁਰੂ ਨੇ ਕੀਰਤਨ ਪ੍ਰਥਾ ਆਰੰਭ ਕੀਤੀ? ਤਾਂ ਕੀਰਤਨ ਪ੍ਰਥਾ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ, ਗੁਰੂ ਨਾਨਕ ਦੇਵ ਜੀ ਇਸ ਦਾ ਕੀ ਹੈ ਰਾਈਟ ਆਨਸਰ ਹੋਵੇਗਾ। ਰਾਗੀ ਪ੍ਰਥਾ ਆ ਗਈ ਤਾਂ ਗੁਰੂ ਅਰਜਨ ਦੇਵ ਜੀ ਆ ਜਾਵੇਗਾ ਰਾਗੀ ਪ੍ਰਥਾ, ਬਟ ਕੀਰਤਨ ਪ੍ਰਥਾ ਜੇਕਰ ਗੱਲ ਕੀਤੀ ਜਾਵੇ ਤਾਂ ਗੁਰੂ ਨਾਨਕ ਦੇਵ ਜੀ ਇਸ ਦਾ ਕੀ ਹੈ ਦੋਸਤੋ ਰਾਈਟ ਆਨਸਰ ਹੋ ਜਾਵੇਗਾ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਗੁਰੂ ਨਾਨਕ ਦੇਵ ਜੀ ਨੇ ਕਿਸ ਥਾਂ ਤੇ ਗਿਆਨ ਪ੍ਰਾਪਤ ਕੀਤਾ ਸੀ? ਤਾਂ ਗੁਰੂ ਨਾਨਕ ਦੇਵ ਜੀ ਨੇ ਕਾਲੀ ਬੇਈ ਨਦੀ ਤੇ ਕੀ ਹੈ ਗਿਆਨ ਪ੍ਰਾਪਤ ਕੀਤਾ ਹੈ, ਜੋ ਕਿੱਥੇ ਹੈ? ਸੁਲਤਾਨਪੁਰ ਲੋਧੀ ਵਿਖੇ ਹੈ ਅਤੇ ਬਿਆਸ ਦਰਿਆ ਤੇ ਹੈ। ਇਹ ਵੀ ਯਾਦ ਰੱਖਣਾ ਹੈ, ਬਿਆਸ ਦਰਿਆ ਤੇ ਸੁਲਤਾਨਪੁਰ ਲੋਧੀ, ਜੋ ਕੀ ਹੈ ਜਿਹੜੀ ਡਿਸਟ੍ਰਿਕਟ ਪੈਂਦੀ ਹੈ ਕਪੂਰਥਲਾ, ਕਪੂਰਥਲਾ ਦੇ ਵਿੱਚ ਹੈ। ਤਾਂ ਇਹ ਯਾਦ ਰੱਖਣਾ, ਕਾਲੀ ਬੇਈ ਯਾਦ ਰੱਖਣਾ ਹੈ ਦੋਸਤੋ ਇਹ।
ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਉਦਾਸੀਆਂ ਦੀ ਸ਼ੁਰੂਆਤ ਕਰਨ ਤੇ ਗੁਰੂ ਨਾਨਕ ਦੇਵ ਜੀ ਨੇ ਸਭ ਤੋਂ ਪਹਿਲਾਂ ਕਿਹੜੀ ਜਗ੍ਹਾ ਦੀ ਯਾਤਰਾ ਕੀਤੀ? ਤਾਂ ਉਦਾਸੀਆਂ ਦੀ ਸ਼ੁਰੂਆਤ ਕਰਨ ਤੇ ਗੁਰੂ ਨਾਨਕ ਦੇਵ ਜੀ ਨੇ ਕਿਹੜੀ ਜਗ੍ਹਾ ਦੀ ਯਾਤਰਾ ਕੀਤੀ? ਤਾਂ ਇਹ ਕੀ ਆ, ਮੋਸਟ ਰਿਪੀਟਡ ਕੁਐਸਚਨ ਵੀ ਹੈ ਤੇ I M P question ਵੀ ਹੈ, ਬਹੁਤ ਇੰਪੋਰਟੈਂਟ ਕੁਐਸਚਨ ਹੈ। ਤਾਂ ਦੋਸਤੋ, ਉਸ ਦਾ ਆਨਸਰ ਹੈ ਸੈਦਪੁਰ। ਕੀ ਹੈ ਇਸਦਾ ਰਾਈਟ ਆਨਸਰ ਹੈ ਦੋਸਤੋ। ਦੋਸਤੋ, ਕੁਐਸਚਨ ਵਧੀਆ ਲੱਗ ਰਹੇ ਨੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਅਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹ ਕੁਐਸਚਨ ਸਾਰਿਆਂ ਤੱਕ ਪਹੁੰਚ ਸਕਣ। ਪੇਪਰ ਦੇ ਵਿੱਚ ਜਦੋਂ ਉਹ ਦੇਖਣ ਇਸ ਤਰ੍ਹਾਂ ਦਾ ਕੁਐਸਚਨ ਤਾਂ ਗਲਤ ਬਿਲਕੁਲ ਨਾ ਕਰਕੇ। ਹੁਣ ਅਗਲਾ ਕੁਐਸਚਨ ਕਹਿੰਦਾ ਹੈ, ਜੋ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਨੂੰ ਮੰਨਦੇ ਹਨ, ਉਹਨਾਂ ਨੂੰ ਹੇਠ ਲਿਖਿਆਂ ਵਿੱਚੋਂ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਤਾਂ ਇਸ ਨੂੰ ਸਿੱਖ ਕਹਿੰਦੇ ਹਨ, ਗੁਰੂ ਦਾ ਚੇਲਾ ਕਹਿੰਦੇ ਹਨ, ਖਾਲਸਾ ਜਾਂ ਸਿੰਘ। ਤਾਂ ਇਸ ਦਾ ਰਾਈਟ ਆਨਸਰ ਹੈ ਸਿੱਖ। ਸਿੱਖ ਕੀ ਇਸਦਾ ਰਾਈਟ ਆਨਸਰ ਹੈ। ਅਗਲਾ ਕੁਐਸਚਨ ਕਹਿੰਦਾ ਹੈ, ਸਿੱਖ ਗੁਰੂਆਂ ਦੀ ਗੁਰਗੱਦੀ ਦੀ ਪਰੰਪਰਾ ਕਿਸਨੇ ਸ਼ੁਰੂ ਕੀਤੀ? ਤਾਂ ਦੇਖੋ ਇੱਥੇ ਕੀ ਹੈ, ਗੁਰੂ ਅੰਗਦ ਦੇਵ ਜੀ, ਗੁਰੂ ਨਾਨਕ ਦੇਵ ਜੀ, ਚੈਤਨਿਆ ਪ੍ਰਭੂ, ਸੰਤ ਕਬੀਰ। ਤਾਂ ਸਿੱਖ ਗੁਰੂਆਂ ਦੀ ਗੁਰਗੱਦੀ ਦੀ ਪਰੰਪਰਾ ਕਿਸਨੇ ਸ਼ੁਰੂ ਕੀਤੀ? ਤਾਂ ਇਸ ਦਾ ਵੀ ਰਾਈਟ ਆਨਸਰ ਕੀ ਹੋ ਜਾਵੇਗਾ? ਗੁਰੂ ਨਾਨਕ ਦੇਵ ਜੀ। ਗੁਰੂ ਨਾਨਕ ਦੇਵ ਜੀ ਕੀ ਹੈ, ਗੁਰਗੱਦੀ ਦੀ ਪਰੰਪਰਾ ਇਹਨਾਂ ਨੇ ਸ਼ੁਰੂ ਕੀਤੀ ਸੀ। ਪੀੜ੍ਹੀ ਦਰ ਪੀੜ੍ਹੀ ਹੈ, ਉਹ ਕੋਈ ਹੋਰ ਗੁਰੂ ਆਵੇਗਾ ਤਾਂ ਉਹ ਕੁਐਸਚਨ ਕੋਈ ਹੋਰ ਬਣ ਜਾਂਦਾ, ਇਹ ਹੋਰ ਤਰ੍ਹਾਂ ਦਾ ਬਣਿਆ ਜੀ, ਤੁਸੀਂ ਆਪਸ਼ਨ ਵਿੱਚ ਉਹ ਭਾਲੋਗੇ ਦੋਸਤੋ। ਤਾਂ ਕਹਿੰਦਾ ਗੁਰੂ ਨਾਨਕ ਦੇਵ ਜੀ ਨੇ ਆਪਣੇ ਜੀਵਨ ਦਾ ਆਖਰੀ ਸਮਾਂ ਕਿੱਥੇ ਬਿਤਾਇਆ? ਤਾਂ ਖਡੂਰ ਸਾਹਿਬ ਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਬਿਤਾਇਆ ਸੀ? ਨਹੀਂ ਸਰ ਜੀ, ਇਹ ਤਾਂ ਗੁਰੂ ਅੰਗਦ ਦੇਵ ਜੀ ਨੇ ਨਗਰ ਵਸਾਇਆ ਸੀ। ਪਾਣੀਪਤ? ਨਹੀਂ ਜੀ, ਪਾਣੀਪਤ ਤਾਂ ਬਿਲਕੁਲ ਨਹੀਂ। ਗੋਲਕੁੰਡਾ ਬਿਲਕੁਲ ਨਹੀਂ ਆ ਸਕਦਾ। ਕਰਤਾਰਪੁਰ ਇਸ ਦਾ ਕੀ ਹੈ ਰਾਈਟ ਆਨਸਰ ਹੋ ਜਾਵੇਗਾ ਜੀ। ਤਾਂ ਕਰਤਾਰਪੁਰ ਹੈ ਜੋ ਕਿੱਥੇ ਹੈ? ਪਾਕਿਸਤਾਨ ਦੇ ਵਿੱਚ ਹੈ। ਤਾਂ ਇਹ ਇਸ ਦਾ ਰਾਈਟ ਆਨਸਰ ਯਾਦ ਰੱਖਣਾ, ਅਖੀਰਲਾ ਸਮਾਂ ਜੋ ਕੀ ਹੈ ਕਰਤਾਰਪੁਰ ਵਿਖੇ ਵਸਾਇਆ ਸੀ ਇਹਨਾਂ ਨੇ, ਸੌਰੀ ਬਿਤਾਇਆ ਸੀ ਆਪਦਾ। ਅਗਲਾ ਕੁਐਸਚਨ ਕਹਿੰਦਾ ਹੈ, ਗੁਰੂ ਨਾਨਕ ਦੇਵ ਜੀ ਨੇ ਕਿਸ ਉਦਾਸੀ ਦੇ ਦੌਰਾਨ ਮਾਨਸਰੋਵਰ ਝੀਲ ਦੀ ਯਾਤਰਾ ਕੀਤੀ? ਤਾਂ ਹੁਣ ਦੇਖੋ, ਮਾਨਸਰੋਵਰ ਝੀਲ ਦੀ ਯਾਤਰਾ ਕੀਤੀ, ਪਹਿਲੀ ਉਦਾਸੀ ਵੇਲੇ, ਦੂਜੀ ਉਦਾਸੀ, ਤੀਜੀ ਉਦਾਸੀ ਜਾਂ ਚੌਥੀ ਉਦਾਸੀ? ਤਾਂ ਇਸ ਦਾ ਰਾਈਟ ਆਨਸਰ ਕੀ ਹੋ ਜਾਵੇਗਾ? ਤੀਜੀ ਉਦਾਸੀ ਵੇਲੇ ਮਾਨਸਰੋਵਰ ਝੀਲ ਦੀ ਯਾਤਰਾ ਕੀਤੀ ਸੀ। ਤਾਂ ਇਸ ਦਾ ਰਾਈਟ ਆਨਸਰ ਹੈ ਤੀਜੀ ਉਦਾਸੀ ਵੇਲੇ। ਬਹੁਤ ਇੰਪੋਰਟੈਂਟ ਕੁਐਸਚਨ ਹੈ ਦੋਸਤੋ, I M P question ਹੈ ਇਹ। ਇਸ ਤਰ੍ਹਾਂ ਦੇ ਕੁਐਸਚਨ ਨੂੰ ਬਿਲਕੁਲ ਨਾ ਸਕਿਪ ਕਰੋ। ਪੇਪਰ ਦੇ ਵਿੱਚ ਜਦੋਂ ਆ ਗਿਆ ਤਾਂ ਰਾਜੇ ਇਹ ਉੱਥੇ ਕੀ ਹੈ ਡੋਲੂ ਮਾਂਜ ਦੇਵੇਗਾ ਇਸ ਤਰ੍ਹਾਂ ਦਾ ਕੁਐਸਚਨ। ਤੇ ਜੇਕਰ ਤੁਸੀਂ ਪੇਪਰ ਦੇ ਵਿੱਚੋਂ ਪੱਚੀ ਨੰਬਰ ਲੈਣੇ ਹਨ ਤਾਂ ਉੱਥੇ ਕੀ ਹੈ ਚੌਵੀ ਨੰਬਰ ਰਹਿ ਜਾਣਗੇ ਜੇਕਰ ਇਸ ਤਰ੍ਹਾਂ ਦਾ ਕੁਐਸਚਨ ਆ ਗਿਆ।
ਤਾਂ ਇਸ ਨੂੰ ਨਾਲ ਲੈ ਕੇ ਚੱਲੋ। ਗੁਰੂ ਨਾਨਕ ਦੇਵ ਜੀ ਨੇ ਕਦੋਂ ਅਕਾਲ ਚਲਾਣਾ ਕੀਤਾ ਸੀ? ਤਾਂ ਸਾਰਿਆਂ ਨੂੰ ਪਤਾ ਹੈ ਪੰਦਰਾਂ ਸੌ ਉਨਤਾਲੀ ਈਸਵੀ ਦੇ ਵਿੱਚ। ਇਸਦਾ ਕੀ ਹੋ ਜਾਵੇਗਾ? ਰਾਈਟ ਆਨਸਰ ਹੋ ਜਾਵੇਗਾ ਜੀ। ਨੈਕਸਟ ਕੁਐਸਚਨ ਕਹਿੰਦਾ ਹੈ ਕਿ ਮਲਕ ਭਾਗੋ ਕੌਣ ਸੀ? ਤਾਂ ਸਾਰਿਆਂ ਨੂੰ ਪਤਾ ਹੈ ਕਿ ਮਲਕ ਭਾਗੋ ਕੌਣ ਸੀ। ਮਲਕ ਭਾਗੋ ਇੱਕ ਠੱਗ ਸੀ? ਨਹੀਂ ਜੀ। ਚੋਰ ਸੀ? ਨਹੀਂ ਜੀ। ਸ਼ਹਿਰ ਦਾ ਮੁੱਖ ਅਮੀਰ, ਇਹ ਯਾਦ ਰੱਖਣਾ ਹੈ। ਠੱਗ ਕੌਣ ਸੀ? ਸੱਜਣ ਠੱਗ ਸੀ। ਕੁਐਸਚਨ ਜਦੋਂ ਵੀ ਆਉਂਦਾ ਹੈ, ਥੋੜ੍ਹਾ ਜਿਹਾ ਕੀ ਹੈ ਉਲਝਾ ਕੇ ਆਉਂਦਾ ਹੈ, ਤਾਂ ਜੋ ਕੀ ਹੈ ਤੁਸੀਂ ਪੇਪਰ ਦੇ ਵਿੱਚ ਆਉਣ ਦੇ ਬਾਵਜੂਦ ਵੀ ਪੈਨਿਕ ਹੋ ਕੇ ਉਸਨੂੰ ਗਲਤ ਕਰ ਦਵੋ। ਤਾਂ ਇੱਥੇ ਕੀ ਹੈ, ਸੌ ਦੇ ਵਿੱਚੋਂ ਕੀ ਹੈ ਪਚਾਨਵੇਂ ਪਰਸੈਂਟ ਬੱਚੇ ਇੱਥੇ ਠੱਗ ਲਾ ਕੇ ਆਉਂਦੇ। ਜੇਕਰ ਤੁਹਾਨੂੰ ਕੀ ਹੈ ਹੁਣ ਪੇਪਰ ਦੇ ਵਿੱਚ ਆ ਜਾਂਦਾ, ਇਸ ਤੋਂ ਪਹਿਲਾਂ ਆ ਜਾਂਦਾ, ਹੁਣ ਨਹੀਂ ਕਰੋਗੇ ਗਲਤੀ। ਮਲਕ ਭਾਗੋ ਤਾਂ ਯਾਦ ਰੱਖਣਾ ਉਸਦੇ ਭਾਗ ਸਨ ਕਿ ਉਹ ਅਮੀਰ ਆਦਮੀ ਬਣ ਗਿਆ। ਤਾਂ ਇਸ ਤਰ੍ਹਾਂ ਟ੍ਰਿਕ ਨਾਲ ਯਾਦ ਰੱਖਣਾ, ਮਲਕ ਭਾਗੋ ਤਾਂ ਸ਼ਹਿਰ ਦਾ ਕੀ ਹੈ ਅਮੀਰ ਆਦਮੀ ਸੀ। ਇਹ ਕੀ ਹੈ ਇਸਦਾ ਰਾਈਟ ਆਨਸਰ ਹੋ ਜਾਵੇਗਾ ਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ, ਭਾਈ ਲਾਲੋ ਕੌਣ ਸੀ? ਤਾਂ ਭਾਈ ਲਾਲੋ ਜੇਕਰ ਦੇਖਿਆ ਜਾਵੇ ਤਾਂ ਇਹ ਕੀ ਹੈ, ਜਿੱਥੋਂ ਤੱਕ ਮੈਨੂੰ ਪਤਾ ਹੈ ਕਿ ਪਟਵਾਰੀ ਦੇ ਵਿੱਚ ਆਇਆ ਸੀ। ਇਹ ਪਟਵਾਰੀ ਦੇ ਵਿੱਚ ਦੋ ਹਜ਼ਾਰ ਇੱਕੀ ਦਾ ਜੋ ਪੇਪਰ ਹੋਇਆ ਉਸ ਦੇ ਵਿੱਚ ਕੀ ਹੈ ਕੁਐਸਚਨ ਪੁੱਛਿਆ ਗਿਆ ਸੀ। ਤਾਂ ਭਾਈ ਲਾਲੋ ਕੌਣ ਸੀ? ਤਾਂ ਇਹ ਕੀ ਹੈ ਇੱਕ ਤਰਖਾਣ ਸੀ, ਇਹ ਯਾਦ ਰੱਖਣਾ ਹੈ। ਮਲਕ ਭਾਗੋ, ਭਾਈ ਲਾਲੋ ਤੇ ਇੱਕ ਸੱਜਣ ਯਾਦ ਰੱਖਣਾ ਹੈ, ਤਿੰਨੇ ਨੂੰ ਯਾਦ ਰੱਖਣਾ ਹੈ। ਬੜੇ ਇੰਪੋਰਟੈਂਟ ਕੁਐਸਚਨ ਹਨ ਦੋਸਤੋ। ਇੱਥੇ ਵੀ ਕੀ ਆ I M P question ਪਾ ਦਿੰਦੇ ਆ, ਮੋਸਟ ਰਿਪੀਟਡ ਕੁਐਸਚਨ ਪਾ ਦਿੰਦੇ ਆ ਇੱਥੇ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਸ਼੍ਰੀ ਗੁਰੂ ਨਾਨਕ ਦੇਵ ਜੀ ਮਲਕ ਭਾਗੋ ਅਤੇ ਭਾਈ ਲਾਲੋ ਨੂੰ ਕਿੱਥੇ ਮਿਲੇ ਸਨ? ਤਾਂ ਦੇਖੋ ਮਲਕ ਭਾਗੋ ਕੌਣ ਸੀ? ਭਾਗ ਸਨ, ਉਹ ਕੀ ਹੈ ਅਮੀਰ ਆਦਮੀ ਸੀ। ਇਹ ਤਾਂ ਕੀ ਇੱਕ ਅਮੀਰ ਆਦਮੀ ਸੀ। ਤੇ ਭਾਈ ਲਾਲੋ ਕੌਣ ਸੀ? ਤਰਖਾਨ ਸੀ। ਸਰ ਜੀ ਅਸੀਂ ਪਿੱਛੇ ਕੁਐਸਚਨ ਇਹ ਕਰਕੇ ਆਏ ਹਾਂ ਤੇ ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ। ਹੁਣ ਇਹ ਕਹਿੰਦਾ ਗੁਰੂ ਨਾਨਕ ਦੇਵ ਜੀ ਮਲਕ ਭਾਗੋ ਤੇ ਭਾਈ ਲਾਲੋ ਨੂੰ ਕਿੱਥੇ ਮਿਲੇ ਸਨ? ਤਾਂ ਕਾਮਰੂਪ, ਤਾਲੁੰਬਾ, ਸੈਦਪੁਰ ਜਾਂ ਸਿਲਤ, ਇਹ ਚਾਰ ਹਨ। ਤਾਂ ਇੱਥੇ ਕੀ ਆਨਸਰ ਆ ਜਾਵੇਗਾ? ਸੈਦਪੁਰ ਇਸ ਦਾ ਕੀ ਹੈ ਦੋਸਤੋ ਰਾਈਟ ਆਨਸਰ ਹੈ। ਰਾਜੇ ਇਸ ਤਰ੍ਹਾਂ ਦਾ ਕੁਐਸਚਨ ਜਦੋਂ ਵੀ ਪੇਪਰ 'ਚ ਆ ਗਿਆ ਤਾਂ ਤੁਸੀਂ ਬਿਲਕੁਲ ਵੀ ਗਲਤ ਨਾ ਕਰਨਾ, ਕਿਉਂਕਿ ਜਿੰਨਾ ਮੇਰੇ ਦੋਸਤਾਂ ਨੂੰ ਨਹੀਂ ਪਤਾ ਉਹ ਕਾਮਰੂਪ ਲਾਉਣਗੇ ਤੇ ਡੋਲੂ ਮੰਜਵਾਉਣਗੇ। ਸੈਦਪੁਰ ਯਾਦ ਰੱਖਣਾ ਹੈ, ਸੈਦਪੁਰ। ਨੈਕਸਟ ਕਹਿੰਦਾ ਹੈ ਕਾਮਰੂਪ ਸੂਬੇ ਦਾ ਆਧੁਨਿਕ ਨਾਮ ਕੀ ਹੈ? ਹੁਣ ਆ ਗਿਆ ਕਾਮਰੂਪ ਸੂਬੇ ਦਾ ਆਧੁਨਿਕ ਨਾਮ ਕੀ ਹੈ? ਅਸਾਮ, ਪਾਣੀਪਤ, ਗੋਲਕੋਂਡਾ ਜਾਂ ਢਾਕਾ।
ਤਾਂ ਇਸ ਦਾ ਰਾਈਟ ਆਨਸਰ ਹੈ ਜੀ ਅਸਾਮ। ਅਸਾਮ ਇਹਦਾ ਰਾਈਟ ਆਨਸਰ। ਕਾਮਰੂਪ ਯਾਦ ਰੱਖਣਾ, ਕਾਮਰੂਪ ਅਸਾਮ ਦਾ ਕੀ ਹੈ? ਆਧੁਨਿਕ ਨਾਮ ਕੀ ਹੈ? ਕਾਮਰੂਪ ਪਹਿਲਾਂ ਨਾਮ ਹੁੰਦਾ ਸੀ, ਉਸਦਾ ਆਧੁਨਿਕ ਨਾਮ ਹੈ ਅਸਾਮ। ਜਿਸ ਤਰ੍ਹਾਂ ਕਿ ਪਾਟਲੀਪੁੱਤਰ ਪਟਨਾ, ਜੇਕਰ ਕਲਿੰਗਾ ਦੀ ਗੱਲ ਕੀਤੀ ਜਾਵੇ ਉੜੀਸਾ, ਕਾਮਰੂਪ ਜੋ ਕੀ ਹੈ ਅਸਾਮ। ਨੈਕਸਟ ਕਹਿੰਦਾ ਹੈ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਸੱਜਣ ਠੱਗ ਨੂੰ ਕਿੱਥੇ ਮਿਲੇ ਸਨ? ਵੈਰੀ ਇੰਪੋਰਟੈਂਟ ਕੁਐਸਚਨ ਦੋਸਤੋ। ਸ਼੍ਰੀ ਗੁਰੂ ਨਾਨਕ ਦੇਵ ਜੀ ਸੱਜਣ ਠੱਗ ਨੂੰ ਕਿੱਥੇ ਮਿਲੇ ਸਨ? ਤਾਂ ਇਸ ਦਾ ਰਾਈਟ ਆਨਸਰ ਸੈਦਪੁਰ ਲਾ ਦਿੱਤਾ ਤਾਂ ਡੋਲੂ ਮਾਂਜਿਆ ਜਾਵੇਗਾ। ਤਾਂ ਇਸ ਦਾ ਰਾਈਟ ਆਨਸਰ ਹੈ ਤਲੁੰਬਾ। ਤਲੁੰਬਾ ਦੇ ਵਿੱਚ ਕੀ ਹੈ ਮਿਲੇ ਸਨ ਸੱਜਣ ਠੱਗ ਨੂੰ, ਯਾਦ ਰੱਖਣਾ ਦੋਸਤੋ ਇਹ। ਨੈਕਸਟ ਕੁਐਸਚਨ ਕਹਿੰਦਾ ਹੈ, ਜੋ ਅੱਜ ਦੀ ਵੀਡੀਓ ਦਾ ਲਾਸਟ ਕੁਐਸਚਨ ਹੈ, ਗੋਰਖ ਮਤਾ ਦਾ ਆਧੁਨਿਕ ਨਾਮ ਕੀ ਹੈ? ਤਾਂ ਗੋਰਖ ਮਤਾ ਦਾ ਆਧੁਨਿਕ ਨਾਮ ਹੈ ਨਾਨਕ ਮਤ। ਇਸ ਦਾ ਕੀ ਹੈ ਰਾਈਟ ਆਨਸਰ ਹੈ ਦੋਸਤੋ। ਤੀਹਾਂ ਦੇ ਵਿੱਚੋਂ ਤੁਹਾਡੇ ਕਿੰਨੇ ਸਹੀ ਹੋਏ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ, ਕਿਉਂਕਿ ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਸਨ, I M P question ਸਨ ਤੇ ਗੁਰੂ ਸਾਹਿਬਾਨਾਂ ਦੇ ਨਾਲ ਤੁਹਾਨੂੰ ਕੀ ਹੈ ਹੰਡਰਡ ਪਲੱਸ ਕੁਐਸਚਨ ਹੋ ਸਕਦਾ, ਦੋ ਸੌ ਤਿੰਨ ਸੌ ਪਲੱਸ ਹੋਣ, ਜਿੰਨੇ ਮਰਜ਼ੀ ਕੁਐਸਚਨ, ਬਟ ਕੀ ਹੈ ਦੋਸਤੋ ਤੁਹਾਨੂੰ ਕੰਟੈਂਟ ਬਹੁਤ ਵਧੀਆ ਮਿਲੇਗਾ। ਐਮ ਸੀ ਕਿਊ ਦੇ ਰਾਹੀਂ ਹੀ ਤੁਹਾਡੀ ਕੀ ਹੈ ਤਿਆਰੀ ਹੋ ਜਾਵੇਗੀ। Religion sorry Sikh based question ਜਿੰਨੇ ਵੀ ਬਣ ਸਕਦੇ ਹਨ, ਤਾਂ ਦਸੇ ਗੁਰੂ ਤੇ ਨਾਲ ਕੀ ਹੈ ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਜੋ ਵੀ ਕੁਐਸਚਨ ਪੁੱਛੇ ਜਾ ਸਕਦੇ ਹਨ ਜਾਂ ਪੁੱਛੇ ਗਏ ਹਨ, ਤੁਹਾਨੂੰ ਇੱਥੇ ਕਰਵਾਏ ਜਾਣਗੇ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ, ਕਿਉਂਕਿ ਤੁਹਾਨੂੰ ਬਹੁਤ ਹੀ ਜ਼ਿਆਦਾ ਵਧੀਆ ਕੰਟੈਂਟ ਦਿੱਤਾ ਜਾਵੇਗਾ, ਤਾਂ ਜੋ ਕੀ ਹੈ ਤੁਸੀਂ ਪੇਪਰ ਨੂੰ ਕਰੈਕ ਹੀ ਨਾ ਕਰ ਸਕੋ, ਤੁਸੀਂ ਜੋਬ ਨੂੰ ਵੀ ਕਰੈਕ ਕਰੋ ਅਤੇ ਉਸ ਨੂੰ ਵੀ ਪ੍ਰਾਪਤ ਕਰ ਸਕੋ ਦੋਸਤੋ। ਤਾਂ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।